ਉਹ ਬੱਚੇ ਸੇਵਾ ਵਾਲੇ ਜ਼ਰੂਰ ਸੇਵਾ ਤੇ ਪੁੱਜਣ, ਜਿਹੜੇ ਬੱਚਿਆਂ ਦੀ ਡਿਊਟੀ ਚੂਨਾ ਪਾੜ ਤੇ ਲੱਗੀ ਹੈ।
ਲੈ ਵੀ ਬਾਬੇ, ਮੀਂਹ ਵੀ ਹਲਕਾ ਜਿਹਾ। ਸਵੇਰ ਦਾ ਟਾਈਮ, ਮੀਂਹ ਦਾ ਚੈੱਕ ਕਰੋ, ਮੀਂਹ ਨੇ ਵੀ ਧੂੜ ਕਰਾਣੀ ਲਾਈ ਹੋਈ। ਲਓ ਜੀ, ਬਰਫ਼ ਵੀ ਆ ਗਈ ਤੇ ਕੇਲੇ ਵੀ ਪੁੱਜ ਗਏ। ਕੇਲਿਆਂ ਦਾ ਵੀ ਲੰਗਰ ਲੱਗੂਗਾ, ਬਨਾਨਾ ਸ਼ੇਕ ਬਣੂਗਾ ਅੱਜ। ਬਨਾਨਾ ਸ਼ੇਕ ਦੀ ਸੇਵਾ ਸਵੇਰ ਤੋਂ ਹੀ ਸ਼ਾਮ ਤੱਕ ਬਨਾਨਾ ਸ਼ੇਕ ਚੱਲਣਾ ਬਾਬੇ। ਉਹ ਰੱਬ ਨੇ ਮੀਂਹ ਵਰਸਾ ਛੱਡਿਆ। ਲੈ ਵੀ ਬਾਬੇ, ਜੂਸ ਚੱਲ ਪਿਆ ਸੇਵਾ ਬਨਾਨਾ ਸ਼ੇਕ ਦਾ। ਲੋ ਵੀ ਬਾਬੇ, ਸੇਵਾਦਾਰ ਮੁੰਡੇ ਸਾਡੇ ਤੇ ਬਨਾਨਾ ਸ਼ੇਕ ਦੀ ਸੇਵਾ ਕਰੇ। ਤੇ ਗੋਲਡੀ ਚਾਚਾ, ਆਪਣੇ ਜਾਗੇ ਚਾਚਾ ਜੂਸ ਛੱਡ ਜਾਣਾ, ਛੱਡਿਆ ਨੇ ਗੁਰਦੁਆਰੇ। ਅੱਛਾ ਜੀ, ਛੱਡਿਆ ਨੇ ਆ। ਤੇ ਬਨਾਨਾ ਸ਼ੇਕ ਦਾ ਬਾਬਾ ਜੀ ਉਹਨੀ ਸੇਵਾ ਕਰ ਰਹੇ। ਇਹ ਜੀ ਬਨਾਨਾ ਸ਼ੇਕ ਦਾ ਲੰਗਰ ਲੱਗਿਆ ਵਾ ਤੇ ਮੁੰਡੇ ਛਕਿਆ ਕਰਦੇ ਤੇ ਸਾਡੇ ਸੇਵਾਦਾਰ ਉੱਧਰ ਰੋਟੀ ਦੀ ਸੇਵਾ ਕਰਨ ਚੱਲੇ। ਦੇਖੋ ਜੀ ਸੰਗਤ ਵਾਧੂ ਸੰਗਤ ਆਈ।
ਉਹ ਵੀ ਆਪਣਾ ਸਨਮਾਨ ਦੋ ਸੌ ਰੁਪਏ ਰੋਟੀ ਮੰਗੇ ਵਾਲੇ ਗੁਰਦਿਆਲ ਸਿੰਘ ਜੀ ਬੜੀ ਮਾਨਤਾ ਦੇ ਪੁੱਜੇ।
ਲੈ ਵੀ ਬਾਬਿਓ, ਪ੍ਰਸ਼ਾਦਾ ਵੀ ਆ ਗਿਆ ਮੁੰਡਿਆਂ ਵਾਸਤੇ। ਇਹ ਸਾਡਾ ਮੁੰਡਾ, ਸਾਡਾ ਸੇਵਾਦਾਰ ਪੱਕਾ ਲੰਗਰ ਦੀ ਸੇਵਾ ਕਰਦਾ ਮੁੰਡਾ ਸਾਡਾ। ਕੱਲੇ ਕੱਲੇ ਦੀ ਡਿਊਟੀ ਲਾਈ ਵੀ ਸਾਰਿਆਂ ਦੀ ਵੀ ਸੇਵਾ ਕਿਆ ਕਿਆ ਕਰਨਾ। ਤੇ ਉੱਧਰ ਸਾਡੇ ਵੀਰ ਜੂਸ ਦਾ ਲੰਗਰ ਚੱਲ ਰਿਹਾ ਪੂਰਾ। ਤੇ ਆ ਮੁੰਡੇ ਉਹ ਛੱਡਿਆ ਗੁਰਦੁਆਰੇ ਤੇ ਗੋਲਡੀ ਅੱਜ ਸਾਡਾ ਸੇਵਾ ਕਰੇ ਕਰਦਾ। ਲਓ ਵੀ ਬਾਬਿਓ, ਲੰਗਰ ਦੀ ਸੇਵਾ ਮੁੰਡੇ ਸਾਡੇ ਕਰਿਆ ਕਰਦੇ। ਤੇ ਲਓ ਜੀ, ਪ੍ਰਸ਼ਾਦਾ ਵੀ ਪੁੱਜ ਗਿਆ ਤੇ ਮੁੰਡਾ ਸਾਡੇ ਲੰਗਰ ਦੀ ਸੇਵਾ ਕਰਿਆ ਕਰਦੇ। ਤੇ ਟਾਟੂ ਲੱਗੇ ਵੇ ਵਿਛਾਣ, ਵਰਿੰਦਰ ਵੀਰਾ ਨਾਲ ਕੁਲਦੀਪ ਵੀਰਾ, ਗੋਲਡੀ ਅੱਛਾ। ਤੇ ਵਿਛਾ ਲਓ, ਵਿਛਾ ਲਓ, ਕਰ ਦੋ ਸਿੱਧਾ। ਲੱਭੂ ਸਾਡਾ ਬਾਬਿਓ। ਤੇ ਧਰਵਿੰਦਰ ਬਾਜੀ ਵੀ ਗੱਡੀ ਵਰਤੇ ਆ ਗਿਆ ਵਾ ਸੇਵਾ ਕਰਨ ਵਾਸਤੇ। ਲਓ ਵੀ ਬਾਬਿਓ, ਲੰਗਰ ਦੀ ਸੇਵਾ ਅਟੁੱਟ ਵਰਤ ਰਹੀ ਹੈ। ਤੇ ਇਹ ਸਾਡੇ ਭਰਾ ਸੇਵਾਦਾਰ ਬਾਕੀ ਕਰਿਆ ਕਰਦੇ ਸੇਵਾ। ਲੋ ਵੀ ਬੀਬੀਆਂ ਸਾਡੇ ਸੇਵਾ ਕਰਿਆ ਕਰਦੇ, ਭਾਂਡੇ ਮਾਂਜਿਆ ਕਰਦੇ ਸੇਵਾਦਾਰ। ਤੇ ਬਾਕੀ ਉਧਰ ਲੰਗਰ ਅਟੁੱਟ ਵਰਤ ਰਿਹਾ ਏ ਲੰਗਰ ਦੀ। ਆ ਸਾਡੇ ਗਾਜਪੁਰ ਦੇ ਮੁੰਡੇ ਤੇ ਸੁਖਵੀਰ ਸੇਵਾਦਾਰ, ਵਰਿੰਦਰ ਵੀਰਾ। ਲਓ ਜੀ, ਭਿੰਦਾ ਸਾਡੇ ਵਾਸਤੇ ਬਨਾਨਾ ਸ਼ੇਕ ਲੈ ਕੇ ਆਇਆ ਬਾਬਿਓ। ਇਹ ਵੀ ਸਾਡਾ ਸੇਵਾਦਾਰ ਤਗੜਾ ਏ। ਤੇ ਮੁੰਡੇ ਕਹਿੰਦੇ ਸੇਵਾ ਕਰਿਆ ਕਰਦੇ, ਚੱਲ ਇਹਨਾਂ ਨੂੰ ਬਨਾਨਾ ਸ਼ੇਕ ਪਿਲਾ ਦਈਏ। ਬਾਲਟੀ ਭਰ ਲਿਆ ਮੁੰਡਾ ਸਾਡਾ।
ਲਓ ਜੀ, ਕੁਲਦੀਪ ਵੀਰ ਸਾਡਾ ਸੇਵਾ ਕਰਿਆ ਕਰਦਾ ਜੂਸ ਦੀ, ਤੇ ਬਾਕੀ ਸਾਡੇ ਸੇਵਾਦਾਰ ਭਿੰਦਾ, ਸੁਖਵੀਰ, ਵਰਿੰਦਰ ਵੀਰਾ ਵੀ ਜੂਸ ਪੀ ਰਿਹਾ ਹੈ ਹੁਣ।